ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਘਰ ਹੈਗੀ ਆ ਜੀ ਨਿੱਕੀ ਜੀ ਪਾਰਟੀ। ਤੇ ਪਾਰਟੀ ਕਾਹਦੀ ਹੈ ਇਹ ਵੀ ਤੁਹਾਨੂੰ ਦੱਸਦੇ ਆ। ਥੋੜਾ ਜਿਹਾ ਕੰਮ ਚੋਰੀ ਚੋਰੀ ਹੋ ਗਿਆ ਵਾ ਤੇ ਥੋੜਾ ਜਿਹਾ ਸਾਹਮਣੇ ਕਰ ਦੇਣ ਲੱਗੇ। ਕੀ ਹੋਇਆ ਜੀ ਚੋਰੀ ਚੋਰੀ ਦੱਸੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਭੈਣ ਭਰਾ ਕਿਵੇਂ, ਠੀਕ ਠਾਕ ਹੋ? ਤੇ ਅਸੀਂ ਤੇ ਵਧੀਆ, ਬਸ ਪਕੌੜੇ ਲੱਗੇ ਆ ਖਾਣ।
ਕਿਹੜੀ ਖੁਸ਼ੀ 'ਚ ਲੱਗੇ ਖਾਣ? ਕਿਹੜੀ ਖੁਸ਼ੀ 'ਚ ਲੱਗੇ ਖਾਣ?
ਭੈਣ ਨੂੰ ਮੁੰਡਾ ਠਾਲਤਾ ਹੀ ਉਹ।
ਖੁਸ਼ੀ ਇਹ ਆ ਕਿ ਗੁਰਪ੍ਰੀਤ ਗਈ ਸੀ ਆਪਣੇ ਨਾਨਕੇ, ਉੱਥੋਂ ਬਣਾਇਆ ਵਾ ਪੱਗ। ਹੁਣ ਉੱਥੇ ਤੇ ਅਸੀਂ ਪਾਰਟੀ ਕਰਤੀ ਆ ਤੇ ਹੁਣ ਅਸੀਂ ਇੱਥੇ ਕਰਨ ਲੱਗੇ ਆ।
ਮੁੰਡੇ ਵੱਲ ਵਧਾਈ ਬਣੀ ਆ ਵੀ ਮੁੰਡਾ ਵਿਆਹੁਣ ਵਾਲਾ ਹੋ ਗਿਆ ਵਾ, ਮੁੱਛਾਂ ਆ ਗਈਆਂ ਵਾ।
ਪੱਗ ਵੱਜ ਗਈ ਆ।
ਹੈ ਗੋਪੀ?
ਤੇ ਚੋਰੀ ਚੋਰੀ ਉੱਥੋਂ ਬਣਾਏ ਸੀ ਤੇ ਹੁਣ ਥੋੜੀਆਂ ਜਿਹੀਆਂ ਇਹਨਾਂ ਨੂੰ ਗੱਲਾਂ ਬਾਤਾਂ ਅਸੀਂ ਸੁਣਾਈਆਂ ਵਾ ਵੀ ਪਾਰਟੀ ਕਰੋ, ਪਾਰਟੀ ਕਰੋ।
ਨਹੀਂ ਭਰਾ, ਅਸੀਂ ਗੱਲਾਂ ਬਾਤਾਂ ਤੋਂ ਬਗੈਰ ਹੀ ਆ ਤੇ ਗਲਤ ਗੱਲ ਆ ਨਾ।
ਤੇ ਫੇਰ ਆ ਗੋਭੀ ਦੇ ਫੁੱਲ ਆਏ ਆ ਦੋ।
ਨਹੀਂ, ਤਿਆਰੀ ਉਹਨਾਂ ਦੀ ਵੈਸੇ ਪਹਿਲਾਂ ਵੀ ਪਾਰਟੀ ਆਪਾਂ ਦੇਣੀ ਆ।
ਹੈਂ।
ਨਹੀਂ, ਪਹਿਲਾਂ ਨਹੀਂ ਆ ਬੇਟਾ ਕੋਈ ਤਿਆਰੀ ਵੀ ਕੀਤੀ ਹੈ ਨਾ, ਇਹ ਹੁਣ ਆ ਆ ਕੇ ਤਿਆਰੀ ਕਰਵਾਈ ਹੈ ਅਸੀਂ।
ਨਹੀਂ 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 ਯਾਰ ਚਾਚੀ, ਗਲਤ ਗੱਲ। ਮੈਂ ਤੁਹਾਨੂੰ ਪੁੱਛਿਆ ਸੀ ਵੀ ਅੱਜ ਕਰਾਂਗੇ ਕੱਲ, ਤੁਸੀਂ ਕਿਹਾ ਮੈਂ ਕਿਤੇ ਜਾਣਾ ਵਾ ਤੇ ਤੁਸੀਂ ਅੱਜ ਕਰ ਲਓ।
ਨਾ ਨਾ ਨਾ।
ਅਸੀਂ ਉਸੇ ਵੇਲੇ ਸਮਾਨ ਮੰਗਾ ਕੇ ਤੇ ਅੱਜ ਪਾਰਟੀ ਕਰਤੀ ਵੀ ਨਹੀਂ ਅਸੀਂ।
ਆ ਤੇ ਫਿਰ ਤਾਂ ਕਰਨੀ ਪੈਣੀ ਫਿਰ ਤੈਨੂੰ ਹੁਣ ਅਸੀਂ ਤਾਂ ਦੁਆਲੇ ਜਦੋਂ ਤੇਰੇ ਹੋਏ ਤੇ ਫਿਰ ਤਾਂ ਕਰਨੀ ਪੈਣੀ।
ਆਹੋ, ਨਹੀਂ ਪਾਰਟੀ ਦਾ ਤੇ ਕੰਮ ਅਸੀਂ ਕਰਨਾ ਹੀ ਕਰਨਾ ਸੀ। ਉਹ ਸਿਰਫ ਇਹ ਸੀਗਾ ਵੀ ਮੈਂ ਚੱਲ ਹੁਣ ਅਸੀਂ ਉੱਥੋਂ ਆਏ ਆ ਤੇ ਚੱਲ ਸਵੇਰੇ ਕਰ ਲਾਂਗੇ, ਤੇ ਤੁਸੀਂ ਕਿਹਾ ਨਹੀਂ।
ਮੁੰਡਾ ਤੇ ਭਲਾ ਮਾਨਸ ਬੜਾ ਬਣਿਆ ਜਿੱਦਾਂ ਸ਼ਗਨ ਲੱਗਣ ਲੱਗਾ ਹੁੰਦਾ।
ਸ਼ਗਨ ਲਾ ਦਿੰਦੇ ਆ।
ਸ਼ਗਨ ਵੀ ਲੱਗ ਗਿਆ ਸਮਝੋਗੇ।
ਪੱਗ ਵੱਜ ਗਈ, ਸਮਝ ਲਓ ਸ਼ਗਨ ਲੱਗ ਗਿਆ ਹੁਣ।
ਇਹ ਆ ਵੀ ਅੱਧਾ ਕੁ ਵਿਆਹ ਹੋ ਗਿਆ ਜੀ, ਮੈਂ ਸਭ ਮੰਗਿਆ ਗਿਆ ਵਾ।
ਆ ਸੋਹਣੀ ਲੱਗੀ ਗੋਪੀ ਨੂੰ ਪੱਗ ਹਨਾ, ਬੰਨੀ ਪਹਿਲੀ ਵਾਰ
ਆਹੋ।
ਤਾਂ ਮੂੰਹ ਕਰਕੇ ਦੱਸ ਸਾਰਿਆਂ ਨੂੰ, ਸਾਰੇ
ਤੇ
ਗੋਪੀ ਤਾਂ
ਕਮੈਂਟ ਕਰਕੇ ਦੱਸਿਓ ਵੀ ਗੁਰਪ੍ਰੀਤ ਨੂੰ ਪੱਗ ਕਿੱਦਾਂ ਦੀ ਲੱਗੀ ਹੈ।
ਗੋਪੀ ਦੀ ਐਕਟਿੰਗ ਵੀ ਘੈਂਟ ਵਾ ਤੇ ਗੋਪੀ ਦੀ ਪੱਗ ਵੀ ਘੈਂਟ ਵਾ। ਹੈ ਗੋਪੀ?
ਆਹੋ।
ਸਾਰਿਆਂ ਨੇ ਐਕਟਿੰਗ ਇੰਨੀ ਪਸੰਦ ਕੀਤੀ ਨਾ ਗੁਰਪ੍ਰੀਤ ਦੀ।
ਤੇ ਹੋਰ ਘੰਟੇ ਕੁ ਤੱਕ ਹੋਣਾ ਵਾ ਜੀ ਸਾਡਾ ਸਾਰਾ ਟੱਬਰ ਜਿੰਨਾ ਵੀ ਹੈਗਾ ਇਹ ਤੋਂ ਜੈਡ ਤੱਕ ਇਕੱਠਾ, ਤੇ ਫਿਰ ਤੁਹਾਨੂੰ ਸਾਰਿਆਂ ਨਾਲ ਮਿਲਾਉਂਦੇ ਆ।
ਸਾਰਿਆਂ ਨਾਲ ਮਿਲਾਵਾਂਗੇ ਤੁਹਾਨੂੰ।
ਤੇ ਹੁਣ ਆਪਾਂ ਤੇ ਫਿਲਹਾਲ ਚੱਲੇ ਆ ਵੀਡੀਓ ਬਣਾਉਣਾ ਜੀ।
ਹਾਂਜੀ, ਵੀਡੀਓ ਬਣਾਈਏ ਤੇ ਆਉਂਦਿਆਂ ਨੂੰ ਚਲੋ ਫਿਰ
ਕੋਈ ਗੱਲ ਨਹੀਂ, ਤੁਹਾਡੇ ਆਉਂਦਿਆਂ ਨੂੰ ਪ੍ਰੋਗਰਾਮ ਚੱਲਣਾ
ਤੇ ਤਿਆਰੀ ਤੁਰੀ ਹੋ ਜਾਣੀ ਆ।
ਤਿਆਰੀ ਡੇ ਕਰਨ।
ਵਾ।
ਆਹੋ।
ਆਹੋ, ਆ ਜਿਓ ਤੁਸੀਂ।
ਤੇ ਮੁੜ ਕੇ ਫਿਰ ਵਿਖਾਲਦੇ ਆ ਤੁਹਾਨੂੰ ਸਾਰਿਆਂ ਨੂੰ।
ਹੁਣ ਉਹ ਵੀ ਕੰਮ ਜ਼ਰੂਰੀ ਆ ਨਾ।
ਹਾਂ,
ਆ ਜਾ ਤੂੰ ਵੀ
ਹੂੰ।
ਆ ਜਾ ਇੰਦਰਜੀਤ, ਆ ਜਾ।
ਆ ਜਾ ਇੱਥੇ ਆ, ਇੱਥੇ ਆ।
ਆ ਜਾ। ਇੱਕ ਮੁੰਡਾ ਰਹਿ ਗਿਆ ਹੁਣ ਪੱਗ ਵਾਲਾ ਬਸ, ਇਹਨੂੰ ਵੀ ਹੁਣ ਅਸੀਂ ਛੇਤੀ ਬਣਾ ਦੇਣੀ ਆ,
ਆ ਵੀ ਮੁੰਡਾ ਸਾਡਾ ਜਵਾਨ ਹੋਇਆ ਹੁਣ।
ਇਹਨੂੰ ਵੀ ਛੇਤੀ ਬਣਾ ਦੇਣੀ।
ਛੇਤੀ ਬਣਾ ਦੇਣੀ ਇਹਨੂੰ ਵੀ ਅਸੀਂ।
ਪਰ ਇਹਨੂੰ ਇਹ ਵੀ ਮੁੱਛਾਂ ਨਹੀਂ ਅਜੇ ਆਈਆਂ। ਗੋਪੀ ਨੂੰ ਮੁੱਛਾਂ ਪਹਿਲਾਂ ਆ ਗਈਆਂ
ਹੈਗਾ ਗੁਰਪ੍ਰੀਤ ਤੋਂ ਦੋ ਮਹੀਨੇ ਵੱਡਾ ਵਾ।
ਆਹੋ।
ਤੇ ਮੁੱਛਾਂ ਗੋਪੀ ਨੂੰ ਪਹਿਲਾਂ ਆ ਗਈਆਂ।
ਵਾਹ, ਚਲ ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ ਹੁਣ
ਮੁੱਛਾਂ ਆ ਜਾਣਗੀਆਂ ਇਹਨੂੰ ਵੀ।
ਚਲੋ ਫਿਰ ਚੱਲੀਏ
ਚੱਲੀਏ।
ਤੇ ਫਿਰ ਆ ਕੇ ਤੇ ਫਿਰ
ਆਣ ਕੇ ਫਿਰ ਬਣਾ ਲਓ ਫਿਰ।
ਹਨਾ,
ਕਰ ਲਿਓ ਪ੍ਰੋਗਰਾਮ।
ਚਲੋ
ਚਲੋ ਫਿਰ।
ਉਹ ਮੁੰਡੇ ਦੀ।
ਠੀਕ ਆ ਜੀ, ਮਿਲਾਉਂਦੇ ਤੁਹਾਨੂੰ ਸਾਰਿਆਂ ਨਾਲ।
ਪਕੌੜੇ ਨਿਕਲ ਰਹੇ ਆ।
ਖਿਲਾਰਾ ਇਗਨੋਰ ਇਗਨੋਰ ਕਰਿਓ, ਇਗਨੋਰ ਕਰਿਓ ਖਿਲਾਰੇ ਨੂੰ।
ਇਗਨੋਰ।
ਕੋਈ ਨਹੀਂ, ਖਲਾਰਾ ਪੈਂਦਾ ਹੀ ਹੁੰਦਾ ਜੋ ਕੰਮ ਕਰਨਾ, ਥੋੜਾ ਬਹੁਤਾ ਖਲਾਰਾ ਪੈਂਦਾ ਹੀ ਹੈ ਹਨਾ।
ਹਾਂ,
ਆਹੋ, ਇਹ ਤੇ ਹੈ ਹੀ।
ਤਿੰਨਾਂ ਵੈਰਾਈਟੀਆਂ ਦੇ ਪਕੌੜੇ ਕਿ ਦੋਵਾਂ ਦੇ?
ਸਭ ਕੋ ਮਿਕਸ ਹੀ ਕਰਤਾ,
ਵਿੱਚੇ ਗੋਭੀ ਵਿੱਚੇ।
ਮਿਕਸ ਹੀ ਕਰਤਾ ਸਾਰਾ ਕੁਝ।
ਚਲੋ ਖਾ ਕੇ ਵੇਖਦੇ ਆ ਵੀ ਕਿੱਦਾਂ ਦੇ ਬਣੇ ਹਨਾ।
ਹਾਂ, ਇਹ ਤੇ ਹੁਣ ਖਾ ਕੇ ਪਤਾ ਲੱਗੂਗਾ।
ਨਹੀਂ, ਅਸੀਂ ਕੋਸ਼ਿਸ਼ ਤੇ ਪੂਰੀ ਕੀਤੀ ਆ ਵੀ ਵਧੀਆ ਹੀ ਬਣੇ ਹੁਣ।
ਨਹੀਂ ਨਹੀਂ, ਵੇਖਣ ਨੂੰ ਵਧੀਆ ਲੱਗਣ ਦੇ ਆ।
ਤੇ ਹੁਣ ਗਾੜੀ ਚਲੋ ਖਾਣ ਵਾਲੇ ਦੱਸਣਗੇ ਕਿੱਦਾਂ ਦੇ ਬਣੇ ਆ।
ਆ ਜਾਓ ਫਿਰ।
ਦਿਖਾਓ ਉਧਰ ਵੀ।
ਬਾਕੀਆਂ ਨੂੰ ਮਿਲਾਓ।
ਮੁੰਡਾ ਪੱਗ ਵਾਲਾ ਤੇ ਵਿਖਾਓ ਪਹਿਲਾਂ।
ਆਹ ਵਾ ਜੀ ਮੁੰਡਾ ਪੱਗ ਵਾਲਾ।
ਮੁੰਡੇ ਨੇ ਫੇਰ ਟੌਰ ਕੱਢ ਲਿਆ।
ਮੁੰਡੇ ਦੇ ਲਾਗੇ ਬੈਠਾ ਉਹਦਾ ਦਾਦਾ। ਬੋਲੋ ਤੁਸੀਂ।
ਨਹੀਂ, ਕਿੰਨੀ ਕੁ ਖੁਸ਼ੀ ਆ ਤੈਨੂੰ ਅੱਜ ਪੱਗ ਦੀ?
ਦੱਸ ਮਸਾ ਨਹੀਂ।
ਆਹ ਤੇ ਕਹਿ ਕਹਿ ਕੇ ਵੇਖ ਲਾ ਜਾ।
ਪਹਿਲਾਂ ਤੇ ਅੱਧ ਚੁੱਕੀ।
ਨਹੀਂ ਹੈਗੀ ਤੇ ਸਹੀ, ਪਰ ਪੱਗ ਦੀ ਨਹੀਂ ਆ।
ਹਾਂ।
ਪਕੌੜਿਆਂ ਦੀ ਆ।
ਪਕੌ- ਪਕੌੜੇ।
ਤੇ ਉਹ ਤੂੰ ਅੱਧਾ ਹੀ ਕਹਿ ਦਿੰਦਾ ਤੇ ਉਦਾਂ ਤੈਨੂੰ ਖਵਾ ਦਿੰਦੇ। ਉਦਾਂ ਨਹੀਂ ਖਾਂਦੇ ਕਦੀ ਪਕੌੜੇ?
ਕਿਉਂ, ਪਕੌੜਿਆਂ ਦੀ ਕਾਦੀ ਆ?
ਔਰ ਇੰਨੀ ਰੌਣਕ ਚ ਨਹੀਂ ਆ ਖਾਣਾ।
ਵਿਆਹ ਜਿੰਨੀ ਆ ਖੁਸ਼ੀ ਆ ਮੈਨੂੰ ਆਹ ਪੱਗ ਬੱਝੀ ਦੀ। ਮੁੱਛਾਂ ਸਾਡੇ ਮੁੰਡੇ ਨੂੰ ਉਤਰਾ ਆ ਗਈਆਂ ਨੇ, ਇਹਨੂੰ ਹਰੇ ਉਤਰਾ ਹੀ ਮੈਂ ਵਿਆਹ ਕਰ ਦੇਣਾ ਚਾਹੁੰਦਾ ਇਹਦਾ।
ਇੱਧਰ ਸਾਡਾ
ਆ ਇੰਗਦੂ ਇੰਗਦੂ ਬੈਠਾ ਹੈ।
ਅੰਗਦ।
ਅੰਗਦ, ਆਵਾਜ਼ ਮਾਰ ਆ ਮੈਨੂੰ।
ਆਓ ਬਾਏ ਕਰਦੇ, ਬਾਏ।
ਆ ਮੈਨੂੰ ਵੀ ਪਕੌੜੇ ਦਿਓ, ਮੈਂ ਖਾਣੇ।
ਅਜੀ ਥਲੇ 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 ਥਲੇ।
ਓ ਯੋ, ਬਾਏ ਕਰਦੇ, ਬਾਏ ਸਾਰਿਆਂ ਨੂੰ, ਬਾਏ ਬਾਏ। ਹੈਂ ਅੰਗਦ ਨੇ ਪਕੌੜੇ ਖਾਣੇ ਆ? ਅੰਗਦ ਆਪਣੀ ਮਸਤੀ ਵਿੱਚ ਆ ਬਸ।
ਕਹਿੰਦਾ ਚਾਚੀ, ਕਹਿੰਦਾ ਮੈਂ ਤੇਰੇ ਨਾਲ ਪਹਿਲਾਂ ਮੇਰਾ ਵਿਆਹ ਕਰਨਾ ਮੇਰੀ ਮੰਮੀ ਨੇ।
ਆਹੀ ਗੁਰਪ੍ਰੀਤ ਦਾ ਹੀ ਕਰਨਾ ਭਰਾ, ਮੁੱਛਾਂ ਉਹਨੂੰ ਆਉਣ ਡਈਆਂ ਵਾ। ਪਹਿਲਾਂ ਵੱਡਾ ਭਾਵੇਂ ਤੂੰ ਆ ਨਾ, ਤੇ ਉਧਰ ਉਹ ਮੁੱਛਾਂ ਮੱਛਾਂ ਆ ਗਈਆਂ, ਹੁਣ ਉਧਰ ਵਿਆਹ ਕਰਨਾ ਪੈਣਾ ਵਾ।
ਤੇਲ ਵੱਧ ਲਾਉਂਦਾ।
ਪਰ ਤੂੰ ਟੈਨਸ਼ਨ ਨਾ ਲਈ, ਕੋਈ ਗੱਲ ਨਹੀਂ। ਕੀ ਪਤਾ ਇਕੱਠੇ ਨਹੀਂ ਕਰ ਦੇਣੇ, ਕੀ ਪਤਾ ਹੀ ਇਕੱਠੇ ਨਹੀਂ ਕਰ ਦੇਣੇ।
ਨਾ ਪੈ ਜੀ ਕਿਤੇ।
ਸਾਲੀ ਹੋਣੀ ਆ ਜੀ ਬਈ।
ਆਹੋ, ਅਸੀਂ ਭੈਣਾਂ ਹੀ ਦੋ ਲੱਭ ਲੈਣੀਆਂ।
ਇੱਕੋ ਘਰੋਂ ਹੀ।
ਇੱਕੋ ਦੇਣੀ।
ਹੈ ਓਏ।
ਸਗੀਆਂ ਭੈਣਾਂ।
ਅੱਧੀ ਬਰਾਤ ਉੱਧਰ ਲੈ ਜਿਓ, ਅੱਧੀ ਇੱਧਰ।
ਇਹ ਮੁੜ ਕੇ ਭਾਵੇਂ ਭੈਣਾਂ ਤੋਂ ਲੜ ਪੈਣ ਵੀ ਉਹ ਜ਼ਿਆਦਾ ਸੋਹਣੀ ਆ ਤੇ ਉਹ ਜ਼ਿਆਦਾ ਸੋਹਣੀ।
ਐਡਾ ਇਹਨੂੰ ਚਾਅ ਵਾ ਨਾ ਵਿਆਹ ਦਾ ਜਿਹੜਾ ਵਾ। ਮੁੜ ਕੇ ਘਸੁੰਨ ਦੇ ਦੇ ਰੋਣਾ ਜਦੋਂ ਵਿਆਹ ਹੋ ਗਿਆ।
ਜੜੀਆਂ ਲੱਭ ਲਾਂਗੇ।
ਚਾਹ ਮੁੜ ਕੇ ਪਤਾ ਲੱਗੂਗਾ।
ਪਤਾ ਕਾਹਦਾ ਲੱਗਣਾ ਦੱਸ, ਅਸੀਂ ਨਹੀਂ ਕੱਟਣ ਦੇ ਭਲਾ ਹੈ।
ਤੁਸੀਂ ਨੇ ਔਖੀ ਸੌਖੀ ਚਾਚੇ ਨੂੰ ਪੁੱਛੋ।
ਉਹ ਆਇਆ ਤੁਸੀਂ ਤਾਂ ਔਖੀ ਸੌਖੀ ਕੱਢ ਲਈਏ।
ਅੰਗਦ।
ਔਖੀ ਕਾਹਦੀ ਕੱਢੀ ਭਰਾਵਾ, ਸੌਖੀ ਕੱਢਣ ਡਏ ਅਸੀਂ।
ਨੂੰ ਤੇ ਪਾਪਾ ਨੂੰ ਪੁੱਛੋ ਫਿਰ।
ਲੈ ਤੇ ਦੱਸੋ ਭਰਾ ਵੀ ਔਖੀ ਕੱਢਣ ਦੇ ਤੁਸੀਂ।
ਨਹੀਂ, ਅਸੀਂ ਤਾਂ ਸੌਖੀ ਕੱਢਣ ਦੀ।
ਚਾਚੇ ਨੇ ਦੱਸਣਾ ਤੇ ਨਹੀਂ, ਚਾਚੇ ਨੇ ਮਨ 'ਚ ਹੀ ਰੱਖਣਾ ਵਾ।
ਹਾਂ ਤਾਂ ਚਾਚੇ ਨੇ ਮਨ 'ਚ ਹੀ ਰੱਖਣਾ।
ਕੀਤੀ ਉਦੋਂ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਜੀ?
ਇਹਨੇ ਡੇਢ ਕਿਲੋ ਪਕੌੜੇ ਖਾਣੇ ਆ ਇਕੱਲੇ।
ਨਹੀਂ, ਚਾਰ ਖਾਣੇ ਆ, ਡੇਢ ਥੋੜੇ ਆ।
ਇਹਨੂੰ ਵੀ ਲਿਆ ਕਰਨਾ ਹੁਣ ਵੀਡੀਓ 'ਚ ਯਾਰ।
ਹੋ ਗਿਆ।
ਵੀਡੀਓ 'ਚ ਆਇਆ ਮਰਜ਼ੀ ਦੇ ਵਿਆਹ 'ਚ।
ਮੈਂ ਕੰਮ ਸ਼ੁਰੂ ਕਰਾਤਾ ਸੀ ਨਾ ਤੁਹਾਡਾ।
ਲਾਗੇ ਆ ਜਾ ਕਰੀ ਚੰਗਾ।
ਉਹ ਵੀ ਕੁਰਸੀਆਂ ਪਈਆਂ ਨੇ ਉੱਧਰ।
ਓਏ ਸ਼ਾਬਾਸ਼। ਕੀ ਪੀਣੀ ਆ?
ਗੋਲੀ ਵਾਲਾ ਪੱਤਾ।
ਇੱਕ ਚ ਬਣਾ।
ਇਹ ਗੋਲੀ ਵਾਲਾ ਬੱਚਾ ਹੈ।
ਨਹੀਂ, ਇੱਥੇ ਆ ਜਾਓ। ਨਹੀਂ,
ਹੈ ਫੋਟੋ ਖਿੱਚਣੀ ਆ?
ਗੋਪੀ ਦੇ ਨਾਲ।
ਵਿਆਹ ਵਾਲਾ ਮੁੰਡਾ ਹੀ ਬੜੀ ਦੂਰ ਚਲ ਗਿਆ ਤੇ।
ਇੱਥੇ ਲੈ ਆ ਕੁਰਸੀ ਗੋਪੀ ਨਾਲ।
ਮੈਂ ਮੈਂ
ਇਹਨਾਂ ਕੋ ਪਕੌੜੇ ਨਹੀਂ ਘਰ ਹੋਣ ਦੇ ਵੀ ਕਿੱਥੇ ਲਾਉਣੇ ਆ ਕਿੱਥੇ ਨਹੀਂ। ਇਹ ਦੇਖੋ ਆ ਜਿਹੜੀ ਆ ਨਹੀਂ ਆਏ ਰੋਕ ਹੋਰ ਫੇਰ ਚੁੱਕ ਲਈ ਉਹ ਰੋਕ ਆਈ।
ਉਹ ਸ਼ਿਟ ਮੈਨ, ਇੱਕ ਕੰਮ ਗਲਤ ਕਰਤਾ ਈ ਤੂੰ ਫੋਟੋ ਚ, ਮੇਰੇ ਚਿੱਟਾ ਵਾਲ ਲੱਭਣ ਡਿਆ।
ਚੱਲਣ ਦੀ ਵੀਡੀਓ।
ਓਏ ਹੋਏ।
ਚਿੱਟਾ ਵਾਲ ਹੈ ਹੀ ਬੜਾ, ਬੁੱਢੀ ਹੋ ਗਈ ਹੈ।
ਕੱਟ ਲਈ ਯਾਰ ਤੂੰ, ਕੱਟ ਲਈ ਯਾਰ ਤੂੰ।
ਮੇਜ਼ ਨਹੀਂ ਰੋਕ ਆਉਣ ਡਿਆ, ਮੇਜ਼ ਨਹੀਂ ਰੋਕ ਆਉਣ ਡਿਆ।
ਮੇਰੇ ਚੇਕ ਨਹੀਂ ਤੇ ਉਹ ਪਲੇਟਾਂ ਨਹੀਂ ਆਉਂਦੀਆਂ ਤੇ ਮੈਂ ਤੇ ਖਾ ਲਿਆ।
ਮੰਮੀ ਇੱਥੇ ਬਣਾ ਲਾ ਤੁਹਾਨੂੰ।
ਆਹੋ ਚੱਲ ਇੱਥੇ ਹੀ ਫੜਾ ਦੇ, ਨਾ ਪੈ
ਮਹੀਨਾ ਕੁ ਮੈਂ ਖਾ ਲੈਣੀ।
ਤੂੰ ਕਿੱਥੇ ਚੱਲਿਆ ਵਾ?
ਤੀਜਾ ਹਫ਼ਤਾ।
ਤੂੰ ਕਾਲੀ ਉੱਠ ਗਿਆ ਵਾ?
ਬਣਾਉਂਦੀ।
ਲੈ ਤੂੰ ਕਾਲੀ ਉੱਠ ਗਿਆ ਭਰਾਵਾ? ਚੱਲ ਚੱਲ ਉੱਥੇ ਚੱਲ।
ਉਹ ਉਹ ਮੈਂ ਚਾਚੇ ਲੱਗ ਪਿਆ।
ਚੱਲ ਚੱਲ।
ਇਹਨੂੰ ਹੁਣ ਖਾਣਾ ਹੀ ਉੱਥੇ। ਮੈਂ ਹੁਣ
ਐਵੇਂ ਉੱਠ ਗਿਆ ਦੱਸ ਹੈ। ਚੱਲ ਖਾ।
ਇਹਦੇ ਨਾਲ ਵੀ ਮੇਰੇ ਪਕੌੜੇ ਨਾ ਆ ਜਾਣ।
ਦੱਸੋ ਪਾ ਸਵਾਦ ਕਿ ਨਹੀਂ?
ਮਾਰਦਾ ਕਿੱਦਾਂ।
ਭਾਬੀ ਆ ਬੱਤਾ ਲਿਆ ਨਹੀਂ।
ਆ ਵੱਖਰਾ ਹੀ ਪੈ ਗਿਆ ਪਤਾ।
ਬੱਤਾ ਉਹ ਬੱਤੇ ਨਾਲ ਫਿਰ ਪਕੌੜੇ ਭੱਜ ਜਾਂਦੇ ਆ ਨਾ।
ਉਹ ਚਾਹ ਬਣੀ।
ਚਾਹ ਨਹੀਂ ਪੀਣੀ, ਉਹਦੇ ਅੰਦਰ ਲੁੰਦੀ ਆ।
ਹੂੰ ਠੀਕ ਆ।
ਮੇਰੀ ਨੈਚੁਰਲ ਬਿਊਟੀ ਖਰਾਬ ਹੋ ਜਾਂਦੀ।
ਅੰਗਦ, ਪਕੌੜੇ ਖਾਣੇ ਆ? ਉਹ ਅੰਗਦ ਕਿਹੜੀ ਚੀਜ਼ੀ ਖਾਣੀ ਆ?
ਜੀ ਮਾਰਦਾ।
ਕਿਹੜੀ ਚੀਜ਼ੀ ਖਾਣੀ ਆ ਕਾਕੇ ਨੇ? ਬੜਾ ਖਰਾਬ ਏ।
ਚਾਚਾ।
ਇਹ ਬੜਾ ਖਰਾਬ ਕਾਕਾ ਈ।
ਜਿੱਥੇ ਜਾਈਏ ਕੱਪ ਭਰ ਕੇ ਚਾਹ ਦੇ।
ਕਾਹਦੇ ਪੈਸੇ?
ਟਪਈ ਜਦੋਂ ਗਏ।
ਆਹੋ, ਅਗਲਾ ਪ੍ਰਾਹੁਣਾ ਹਿੱਲ ਗਿਆ ਈ। ਕੈਂਚੀ ਨਾਲ ਪਕੌੜੇ।
ਦੇਸੀ ਜੁਗਾੜ।
ਇਹ ਵਧੀਆ ਦਾ ਇਕੁਅਲ ਜੇ ਕੱਟੇ ਜਾਂਦੇ ਨਾ ਫਿਰ ਸਾਰੇ।
ਇਕੁਅਲ ਜੇ ਉਹ ਓਦਾਂ ਫਿਰ ਉਹ ਕਰ ਦੇਣਾ ਥੋੜਾ ਹੋ ਜਾਂਦਾ ਨਾ ਟੇਢਾ ਮੇਢਾ।
ਆਹ ਲਓ ਭਾਈ, ਇੱਕ ਤਰੀਕਾ ਤੁਹਾਨੂੰ ਅਸੀਂ ਹੋਰ ਦੱਸਦਾ, ਪਕੌੜੇ ਕੈਂਚੀ ਨਾਲ ਕੱਟਿਆ ਕਰੋ।
ਤੈਨੂੰ ਪਤਾ ਵਾ ਇੱਕ ਪਾਰਟੀ ਹੋਰ ਬਣੀ ਆ।
ਕਾਦੀ?
ਉਹਨਾਂ ਦੇ ਦਸ ਕੇ ਹੋ ਗਏ ਆ ਸਬਸਕ੍ਰਾਈਬਰ।
ਅੱਛਾ।
ਵਾਹ।
ਫੇਰ ਵਧਾਈ।
ਮੈਂ ਤਾਂ ਉਹਨਾਂ ਨੂੰ ਕਹਿਣ ਡਈ ਵੀ ਪਕੌੜੇ ਮੈਂ ਕੱਢ ਲਿਆ ਤੇ ਮੈਂ ਕਿਹਾ ਕੇਕ ਲੈ ਕੇ ਤੁਸੀਂ ਆ ਜਾਓ।
ਹਾਂ।
ਕਹਿੰਦੇ ਹੁਣ ਚੱਲ ਤੂੰ ਹੀ ਕਰ ਦੇ।
ਦਸ ਕੇ ਸਬਸਕ੍ਰਾਈਬਰ ਕਬਲੀ ਹੋਣਾ ਦੇ। ਦੀਦੀ ਵਿਚਾਰੀ ਨੇ ਪਕੌੜੇ ਕੱਢਣ ਡਿਆ ਵਾ। ਹੈ ਪਤਾ ਨਹੀਂ।
ਹੈਂ?
ਨਹੀਂ, ਆਪਣੇ ਹੋ ਗਏ ਆ ਵੀਹ ਤੋਂ ਉੱਪਰ ਹੋ ਗਏ ਆ।
ਮੋਨੋਨਾਈ ਦਾ ਹੋਏ ਕੇ ਹੋ ਗਿਆ।
ਯਾਰ ਵੀਹ ਤੇ ਤੁਸੀਂ ਕੇਕ ਕਿਉਂ ਨਹੀਂ ਕੱਟਿਆ?
ਪੰਜਾਹ ਤੇ ਕੱਟਣਾ।
ਆਹ ਤੇ ਗੱਲ ਗਲਤ ਹੈ ਨਾ, ਪਹਿਲਾਂ ਦਸ ਤੇ ਕੱਟਿਆ ਸੀ, ਹੁਣ ਵੀਹ ਤੇ ਚਾਹੀਦਾ ਸੀ।
ਪੰਜਾਹ ਤੇ ਕੱਟਣਾ ਹੁਣ ਸਿੱਧਾ ਹੀ।
ਜਿੱਦਣ ਪੰਜਾਹ ਹੋਊਗਾ ਨਾ, ਉਦੋਂ ਡੀਜੇ ਲਾ ਲਾਂਗੇ।
ਆਹੋ।